ਕੱਲ੍ਹ ਤੋਂ ਸ਼ੁਰੂ ਹੋਏਗੀ ਰਜਿਸਟ੍ਰੇਸ਼ਨ, ਤਰਨਤਾਰਨ ਤੇ ਬਰਨਾਲਾ ਤੋਂ ਹੋਏਗੀ ਸ਼ੁਰੂਆਤ। ਸੀਐਮ ਬੋਲੇ, ਹਰ ਪਰਿਵਾਰ ਨੂੰ 10 ਲੱਖ ਤੱਕ ਦਾ ਮਿਲੇਗਾ ਮੁਫਤ ਇਲਾਜ। ਪੰਜਾਬ 'ਚ ਰਾਸ਼ਨ ਕਾਰਡ ਦੀ ਵੈਰੀਫਿਕੇਸ਼ਨ ਕਰਵਾਏਗੀ ਮਾਨ ਸਰਕਾਰ। ਮੁੱਖ ਮੰਤਰੀ ਮਾਨ ਬੋਲੇ, ਕਿਸੇ ਵੀ ਗਰੀਬ ਦਾ ਨਹੀਂ ਕੱਟਿਆ ਜਾਏਗਾ ਕਾਰਡ, ਕੇਂਦਰ ਤੋਂ ਮੰਗੇ 6 ਮਹੀਨੇ। ਦੇਸ਼ ਭਰ 'ਚ ਲਾਗੂ ਹੋਇਆ ਜੀਐਸਟੀ ਦਾ ਨਵਾਂ ਰੂਪ, ਹੁਣ 5 ਤੇ 18% ਦੀਆਂ ਸਿਰਫ ਦੋ ਸਲੈਬਾਂ। ਖਾਣ ਪੀਣ ਤੋਂ ਲੈ ਕੇ ਮਸ਼ੀਨਰੀ, ਕਾਰਾਂ ਤੇ ਘਰ ਬਣਾਉਣਾ ਹੋਇਆ ਸਸਤਾ। 24 ਸਤੰਬਰ ਨੂੰ ਪੰਜਾਬ ਕੈਬਨਿਟ ਦੀ ਮੀਟਿੰਗ। ਵਿਧਾਨ ਸਭਾ ਦੇ ਸਪੈਸ਼ਲ ਇਜਲਾਸ ਤੋਂ ਪਹਿਲਾਂ ਸੀਐਮ ਨੇ ਸੱਦੀ ਬੈਠਕ, ਕਈ ਅਹਿਮ ਮੁੱਦਿਆਂ ਤੇ ਹੋਏਗੀ ਚਰਚਾ। ਸੁਖਬੀਰ ਸਿੰਘ ਬਾਦਲ ਨੇ ਹੜ੍ਹ ਪੀੜਤਾਂ ਲਈ ਮੁੜ ਭੇਜੇ ਚਾਰੇ ਦੇ 100 ਟਰੱਕ, ਮੁਕਤਸਰ ਦੇ ਪਿੰਡ ਵੜਿੰਗ ਤੋਂ ਕੀਤੇ ਰਵਾਨਾ। ਬੋਲੇ, ਪੀੜਤਾਂ ਲਈ ਜਾਰੀ ਰਹੇਗੀ ਸੇਵਾ। ਆਪ ਵਿਧਾਇਕ ਰਮਨ ਅਰੋੜਾ ਨੂੰ ਮਿਲੀ ਜ਼ਮਾਨਤ। ਜਲੰਧਰ ਕੋਰਟ ਨੇ 25,000 ਰੁਪਏ ਦਾ ਪਰਸਨਲ ਬੌਂਡ ਭਰਨ ਨੂੰ ਕਿਹਾ। ਜਬਰਨ ਵਸੂਲੀ ਮਾਮਲੇ 'ਚ ਵਿਜੀਲੈਂਸ ਨੇ ਕੀਤਾ ਸੀ ਗ੍ਰਿਫਤਾਰ। ਮੰਡੀ ਦੇ ਸੁੰਦਰਨਗਰ 'ਚ ਕੰਗਨਾ ਰਣੌਤ ਦਾ ਵਿਰੋਧ, ਕਾਂਗਰਸ ਵਰਕਰਾਂ ਨੇ ਦਿਖਾਏ ਕਾਲੇ ਝੰਡੇ, ਗੋ ਬੈਕ ਕੰਗਨਾ ਦੇ ਲਾਏ ਨਾਰੇ। ਭਾਜਪਾ ਵਰਕਰਾਂ ਨੇ ਕਾਫਲੇ ਨੂੰ ਦੂਜੇ ਰਸਤਿਓਂ ਲੰਘਾਇਆ। ਬਿਨਾਂ ਨਾਮ ਲਏ ਰਫਤਾਰ ਤੇ ਤਲਖ ਹੋਏ ਹਨੀ ਸਿੰਘ, ਬੋਲੇ, ਵਾਲ ਧੁੱਪ ਚਿੱਟੇ ਨਹੀਂ ਕੀਤੇ, ਅਗਲੀ ਐਲਬਮ 'ਚ ਦੱਸਾਂਗੇ ਕੀ ਹੁੰਦਾ ਰੈਪ। ਪੰਜ ਤੱਤਾਂ 'ਚ ਵਿਲੀਨ ਹੋਏ ਸੰਗੀਤ ਸਮਰਾਟ ਚਰਨਜੀਤ ਅਹੂਜਾ, ਮੋਹਾਲੀ 'ਚ ਹੋਇਆ ਅੰਤਿਮ ਸੰਸਕਾਰ। ਸੰਗੀਤ ਜਗਤ ਨਾਲ ਜੁੜੀ ਹਰ ਅੱਖ ਹੋਈ ਨਮ। ਵਿਆਹ ਦੇ ਬੰਧਨ 'ਚ ਬੱਝੇ ਹਿਮਾਚਲ ਦੇ ਮੰਤਰੀ ਵਿਕਰਮਾਦਿੱਤਿਆ ਸਿੰਘ, ਚੰਡੀਗੜ੍ਹ ਦੇ ਗੁਰਦੁਆਰਾ ਸਾਹਿਬ 'ਚ ਅਮਰੀਨ ਕੌਰ ਨਾਲ ਲਈਆਂ ਲਾਵਾਂ, ਕਰੀਬੀ ਰਿਸ਼ਤੇਦਾਰ ਹੀ ਹੋਏ ਸ਼ਾਮਿਲ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, 7 ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਨਾਲ। 24 ਸਤੰਬਰ ਨੂੰ ਪੰਜਾਬ ਕੈਬਨਿਟ ਦੀ ਮੀਟਿੰਗ ਸੱਦੀ ਗਈ ਹੈ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਤੋਂ 2 ਦਿਨ ਪਹਿਲਾਂ। 26 ਸਤੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸ਼ੁਰੂ ਹੋਣਾ ਹੈ। ਵਿਸ਼ੇਸ਼ ਇਜਲਾਸ ਬੁਲਾਇਆ ਗਿਆ ਹੈ। ਜੋ ਹੜ੍ਹਾਂ ਦੇ ਵਿੱਚ ਪਿਛਲੇ ਦਿਨੀ ਭਾਰੀ ਤਬਾਹੀ ਹੋਈ ਹੈ ਪੰਜਾਬ ਦੇ ਵਿੱਚ, ਉਸ ਤੇ ਵਿਚਾਰ ਚਰਚਾ ਕਰਨ ਦੇ ਲਈ, ਉਸ ਤੇ ਕਈ ਵੱਡੇ ਫੈਸਲੇ ਲੈਣ ਦੇ ਲਈ, ਜੋ ਮੌਜੂਦਾ ਨਿਯਮ ਨੇ ਉਹਨਾਂ ਦੇ ਵਿੱਚ ਬਦਲਾਵ ਕਰਨ ਦੇ ਲਈ ਔਰ ਕਈ ਬਿੱਲਾਂ ਨੂੰ ਇੱਕ ਨਵਾਂ ਰੂਪ ਦੇਣ ਦੇ ਲਈ, ਜੋ ਬਿੱਲ ਕਿਸਾਨਾਂ ਨੂੰ ਰਾਹਤ ਦੇਣ ਦੇ ਵਿੱਚ ਅੜਚਨ ਬਣਦੇ ਨੇ, ਉਸ ਤੇ ਵਿਚਾਰ ਚਰਚਾ ਵੀ ਹੋਣੀ ਹੈ ਤੇ ਉਹਨਾਂ ਬਿੱਲਾਂ ਨੂੰ ਸੋਧ ਕਰਕੇ ਨਵੇਂ ਰੂਪ ਦੇ ਵਿੱਚ ਲਿਆਂਦਾ ਜਾਣਾ ਹੈ। ਸੋ ਪਹਿਲਾਂ 24 ਤਰੀਕ ਨੂੰ ਕੈਬਨਿਟ ਉਸ ਨੂੰ ਮਨਜ਼ੂਰੀ ਦੇਗੀ, ਜੋ ਉਮੀਦ ਹੈ ਕਿ ਜਦੋਂ ਵੀ ਕਿਸੇ ਸੈਸ਼ਨ ਤੋਂ ਪਹਿਲਾਂ ਇਹ ਮੀਟਿੰਗ ਸੱਦੀ ਜਾਂਦੀ ਹੈ ਤਾਂ ਉਸ ਦਾ ਏਜੰਡਾ ਮੁੱਖ ਤੌਰ ਤੇ ਇਹੀ ਹੁੰਦਾ ਕਿ ਉਹਨਾਂ ਬਿੱਲਾਂ ਨੂੰ ਪਹਿਲਾਂ ਕੈਬਨਿਟ ਵੱਲੋਂ ਮਨਜ਼ੂਰੀ ਦੇਣੀ ਹੁੰਦੀ ਹੈ, ਜਿਹੜੀ ਸੋਧ ਕੀਤੀ ਜਾਣੀ ਹੁੰਦੀ ਹੈ। ਉਸ ਤੋਂ ਇਲਾਵਾ ਹੋਰ ਵੀ ਚੀਜ਼ਾਂ, ਹੋਰ ਵੀ ਕਈ ਫੈਸਲੇ ਵਿਚਾਰੇ ਜਾ ਸਕਦੇ ਨੇ। 24 ਸਤੰਬਰ ਨੂੰ ਪਹਿਲਾਂ ਇਹ ਮੀਟਿੰਗ ਸੱਦੀ ਗਈ ਹੈ। ਬੁੱਧਵਾਰ ਨੂੰ ਮੁੱਖ ਮੰਤਰੀ ਰਿਹਾਇਸ਼ ਤੇ ਇਹ ਮੀਟਿੰਗ ਹੋਏਗੀ। ਦੁਪਹਿਰੇ 12 ਵਜੇ ਦਾ ਸਮਾਂ ਹੈ ਔਰ 26 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੈ। 26 ਤਰੀਕ ਨੂੰ ਸ਼ੁੱਕਰਵਾਰ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੋਣਾ ਔਰ ਬਜਟ ਇਜਲਾਸ ਤੋਂ ਪਹਿਲਾਂ ਇਹ ਕੈਬਨਿਟ ਦੀ ਮੀਟਿੰਗ ਰੱਖੀ ਗਈ ਹੈ। ਤੇ ਪੰਜਾਬ ਦੇ ਵਿੱਚ 10 ਲੱਖ ਦੇ ਸਿਹਤ ਬੀਮੇ ਨੂੰ ਲੈ ਕੇ ਰਜਿਸਟ੍ਰੇਸ਼ਨ ਸ਼ੁਰੂ ਹੋਣ ਜਾ ਰਹੀ ਹੈ। ਖੁਦ ਮੁੱਖ ਮੰਤਰੀ ਮਾਨ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਮੰਗਲਵਾਰ ਤੋਂ ਅਸੀਂ ਦੋ ਜ਼ਿਲ੍ਹੇ ਤਰਨਤਾਰਨ ਤੇ ਬਰਨਾਲਾ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਰਹੇ ਹਾਂ ਤੇ ਇਸ ਦੀ ਪੂਰੀ ਪ੍ਰਕਿਰਿਆ ਕੀ ਹੋਏਗੀ, ਮੁੱਖ ਮੰਤਰੀ ਨੇ ਇਸ ਤੋਂ ਵੀ ਜਾਣੂ ਕਰਵਾਇਆ।
ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਂਗੇ ਜਾ ਕੇ, ਉੱਥੇ ਮੈਡੀਕਲ ਕੈਂਪ ਲੱਗਣਗੇ। ਲੋਕੀ ਜਿਹੜੇ ਨੇ 128 ਥਾਵਾਂ ਤੇ ਤਰਨਤਾਰਨ 'ਚ ਤੇ ਲਗਭਗ ਇੰਨੀ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ, 2-3 ਦਿਨ ਦੇ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ।
ਮੁੱਖ ਮੰਤਰੀ ਨੇ ਕਿਹਾ ਕਿ ਦੋ ਜ਼ਿਲ੍ਹਿਆਂ ਤੋਂ ਜੋ ਵੀ ਫੀਡਬੈਕ ਆਇਆ, ਉਸ ਦੇ ਮੁਤਾਬਿਕ ਸੁਧਾਰ ਵੀ ਕੀਤੇ ਜਾਣਗੇ ਤੇ ਉਸ ਦੇ ਬਾਅਦ ਪੂਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ।
10 ਤੋਂ 12 ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ ਤੇ ਫੀਡਬੈਕ ਮਿਲਣ ਤੋਂ ਬਾਅਦ ਇਸ ਪ੍ਰਕਿਰਿਆ 'ਚ ਸੁਧਾਰ ਵੀ ਕਰਾਂਗੇ ਜੇ ਕੋਈ ਕਿਸੇ ਦਾ ਕੋਈ ਸੁਜੈਸ਼ਨ ਆਇਆ। ਫਿਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਦਾਂਗੇ ਅਸੀਂ ਤੇ ਸਾਰੇ ਇਹ ਬੰਦ ਕਰ। ਇਹ ਰਜਿਸਟ੍ਰੇਸ਼ਨ ਜਿਹੜੀ ਹੈ ਇਹ ਕੰਪਲੀਟ ਹੋਣ ਤੋਂ ਬਾਅਦ ਸਕੀਮ ਸ਼ੁਰੂ ਹੋ ਜਾਊਗੀ ਤੇ ਮੁੱਖ ਮੰਤਰੀ ਸਿਹਤ ਕਾਰਡ ਦੇ ਅਧੀਨ ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਤਾਂ ਮੁੱਖ ਮੰਤਰੀ ਨੇ 10 ਲੱਖ ਦੇ ਸਿਹਤ ਬੀਮੇ ਨੂੰ ਲੈ ਕੇ ਪ੍ਰਕਿਰਿਆ ਦਾ ਐਲਾਨ ਕਰ ਦਿੱਤਾ ਹੈ। ਫਿਲਹਾਲ ਤਰਨਤਾਰਨ ਅਤੇ ਬਰਨਾਲਾ 'ਚ ਇਸ ਦੀ ਰਜਿਸਟ੍ਰੇਸ਼ਨ ਹੋਵੇਗੀ। ਖੈਰ, ਵੇਖਣਾ ਹੋਵੇਗਾ ਕਿ ਪੂਰੇ ਪੰਜਾਬ ਦੇ ਵਿੱਚ ਕਦੋਂ ਤੱਕ ਸਿਹਤ ਬੀਮਾ ਸਕੀਮ ਲਾਗੂ ਹੁੰਦੀ ਹੈ। ਚੰਡੀਗੜ੍ਹ ਤੋਂ ਨਪਿੰਦਰ ਸਿੰਘ ਬਰਾੜ, News18 Punjab.
ਚੰਗੀ ਗੱਲ ਹੈ ਜੇ ਮੁੱਖ ਮੰਤਰੀ ਮਾਨ ਸਾਹਿਬ ਨੇ ਜੇ ਘੋਸ਼ਣਾ ਕੀਤੀ ਹੈ ਤੇ ਸਿਰੇ ਚੜ੍ਹ ਜਾਵੇ। ਮਾਨ ਸਾਹਿਬ, ਇਹ ਸਮਝਾ ਦਿਓ ਸਾਨੂੰ ਵੀ ਜਿਹੜੀ ਤੁਸੀਂ ਅਨਾਉਂਸਮੈਂਟ ਕੀਤੀ ਹੈ, ਇਹ ਰਜਿਸਟ੍ਰੇਸ਼ਨ ਦੀ ਕੀਤੀ ਹੈ, ਬੀਮਾ ਦੇਣ ਦੀ ਕੀਤੀ ਹੈ? ਕਿਉਂਕਿ ਸਾਡੇ ਕੋਲ ਜੋ ਖਬਰ ਹੈਗੀ ਹੈ, ਹੁਣ ਤੱਕ ਕਿਹੜੀ ਬੀਮਾ ਕੰਪਨੀ ਨੂੰ ਤੁਸੀਂ ਬੀਮਾ ਦੇਣਾ ਹੈ, ਉਹਦੇ ਟੈਂਡਰ ਵੀ ਨਹੀਂ ਲਾਏ। ਜਾਂ ਟੈਂਡਰ ਲਾਓਗੇ, ਲੋਕ ਟੈਂਡਰ ਭਰਨਗੇ, ਟੈਂਡਰ ਭਰਨ ਤੋਂ ਬਾਅਦ ਜਿਹੜਾ ਹੈਗਾ ਅਲਾਟ ਹੋਏਗਾ। ਜੇ ਬਹੁਤ ਤੇਜ਼ੀ ਨਾਲ ਵੀ ਕੰਮ ਕੀਤਾ ਤੇ ਘੱਟ ਤੋਂ ਘੱਟ 2 ਤੋਂ 3 ਮਹੀਨੇ ਲੱਗਣੇ ਆ, 10 ਲੱਖ ਦਾ ਬੀਮਾ ਲੋਕਾਂ ਨੂੰ ਮਿਲਣ 'ਚ ਲੱਗਣੇ ਆ। ਔਰ ਜਿਸ ਹਿਸਾਬ ਨਾਲ ਤੁਸੀਂ ਕਿਹਾ ਸੀ ਅਸੀਂ 20,000 ਕਰੋੜ ਰੁਪਇਆ ਇਲੀਗਲ ਮਾਈਨਿੰਗ ਦਾ ਲੈ ਕੇ ਭੈਣਾਂ ਨੂੰ 1000 ਰੁਪਇਆ ਪ੍ਰਤੀ ਮਾਹ ਦੇਵਾਂਗੇ, ਉਹ 3 ਸਾਲ ਤੁਸੀਂ 20,000 ਰੁਪਇਆ ਜਿਹੜਾ ਹੈਗਾ 20,000 ਕਰੋੜ ਰੁਪਇਆ ਤੁਸੀਂ ਕੱਢ ਨਹੀਂ ਪਾਏ। ਜੇ ਉਹ ਸਪੀਡ ਦੇਖੀਏ ਤੁਹਾਡੀ, ਉਸ ਸਪੀਡ ਦੇ ਹਿਸਾਬ ਨਾਲ ਤਾਂ ਮੈਨੂੰ ਨਹੀਂ ਲੱਗਦਾ ਕਿ ਵੀ ਇਸ 1.5 ਸਾਲ ਦੇ ਅੰਦਰ ਤੁਸੀਂ ਇਹ ਆਪਣਾ ਜਿਹੜਾ ਹੈਗਾ ਪ੍ਰੋਮਿਸ ਜਾਂ ਆਪਣੀ ਅਨਾਉਂਸਮੈਂਟ ਨੂੰ ਪੂਰਾ ਕਰ ਪਾਓਗੇ।
ਤੇ ਹੁਣ ਗੱਲ ਕਰਦੇ ਹਾਂ ਰਾਸ਼ਨ ਕਾਰਡ ਵਾਲੇ ਮਸਲੇ ਦੀ, ਜਿਸ ਤੇ ਮੁੱਖ ਮੰਤਰੀ ਨੇ ਕਿਹਾ ਕਿ ਕਾਰਡਾਂ ਦੀ ਵੈਰੀਫਿਕੇਸ਼ਨ ਦੇ ਲਈ ਕੇਂਦਰ ਤੋਂ 6 ਮਹੀਨੇ ਦਾ ਸਮਾਂ ਮੰਗਿਆ ਗਿਆ ਤੇ ਇਹ ਵੀ ਸਪਸ਼ਟ ਕੀਤਾ ਕਿ ਕਿਸੇ ਵੀ ਗਰੀਬ ਦਾ ਕਾਰਡ ਨਹੀਂ ਕੱਟਣ ਦਿੱਤਾ ਜਾਏਗਾ।
ਪੰਜਾਬ 'ਚ ਰਾਸ਼ਨ ਕਾਰਡ ਧਾਰਕਾਂ ਦੀ ਵੈਰੀਫਿਕੇਸ਼ਨ ਦੀ ਤਿਆਰੀ ਹੋ ਰਹੀ ਹੈ। ਕਰੀਬ 11 ਲੱਖ ਰਾਸ਼ਨ ਕਾਰਡ ਹੋਲਡਰਾਂ ਦੀ ਵੈਰੀਫਿਕੇਸ਼ਨ ਹੋਵੇਗੀ। ਇਸ ਵਾਸਤੇ ਪੰਜਾਬ ਸਰਕਾਰ ਨੇ ਕੇਂਦਰ ਤੋਂ 6 ਮਹੀਨੇ ਦਾ ਸਮਾਂ ਮੰਗਿਆ। ਵੈਰੀਫਿਕੇਸ਼ਨ ਨੂੰ ਲੈ ਕੇ ਮੁੱਖ ਮੰਤਰੀ ਮਾਨ ਨੇ ਇਹ ਵੀ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਅਸੀਂ ਕਿਸੇ ਵੀ ਗਰੀਬ ਦਾ ਕਾਰਡ ਨਹੀਂ ਕੱਟਣ ਦੇਵਾਂਗੇ। ਰਾਸ਼ਨ ਕਾਰਡ ਵੈਰੀਫਿਕੇਸ਼ਨ ਪੂਰੀ ਨਿਰਪੱਖਤਾ ਦੇ ਨਾਲ ਹੋਵੇਗੀ।
ਦੇਖੋ, 6 ਮਹੀਨੇ ਅਸੀਂ ਉਹਨਾਂ ਤੋਂ ਮੰਗੇ ਨੇ ਕਿ 6 ਮਹੀਨੇ ਸਾਨੂੰ ਵੈਰੀਫਿਕੇਸ਼ਨ ਵਾਸਤੇ ਦਿਓ, ਕਿਉਂਕਿ ਸਾਡੇ ਜਿਹੜੇ ਸਾਰੇ ਅਫਸਰ ਜਿਹੜੇ ਇੱਧਰ ਹੜ੍ਹਾਂ 'ਚ ਬਿਜ਼ੀ ਹੋ ਗਏ, ਤੇ 6 ਮਹੀਨੇ ਅਸੀਂ ਐਲੀਜੀਬਿਲਟੀ ਜਿਹੜਾ ਸਾਨੂੰ ਵੈਰੀਫਾਈ ਕਰਨ ਦਿਓ ਤੇ ਕਿਸੇ ਦਾ ਕਾਰਡ ਨਹੀਂ ਕੱਟਣ ਦੇਣਾ ਸੀ।
ਮੁੱਖ ਮੰਤਰੀ ਮਾਨ ਨੇ ਇਸ ਗੱਲ ਨੂੰ ਲੈ ਕੇ ਵੀ ਸਵਾਲ ਕੀਤਾ ਕਿ ਜੇਕਰ ਪਰਿਵਾਰ ਦੇ ਇੱਕ ਮੈਂਬਰ ਦੀ ਆਮਦਨੀ ਵੱਧ ਗਈ, ਉਹ ਸ਼ਹਿਰ ਚਲਾ ਗਿਆ, ਤਾਂ ਉਸ ਦੇ ਵਿੱਚ ਬਾਕੀ ਪਰਿਵਾਰ ਦਾ ਕੀ ਕਸੂਰ ਹੈ?
ਫਰਜ਼ ਕਰ ਲਓ ਕਹਿੰਦੇ ਨੇ ਜੀ ਇਹ ਤਾਂ ਇਨਕਮ ਟੈਕਸ ਭਰਦਾ ਜੀ, ਜਾਂ ਇਹ ਤਾਂ ਸਰਕਾਰੀ ਨੌਕਰੀ ਕਰਦਾ ਤੇ ਇਹਦੀ ਜਿਹੜੀ ਇਨਕਮ ਹੈ ਉਹ ਕ੍ਰਾਈਟੇਰੀਏ ਤੋਂ ਵੱਧ ਹੈ ਜੀ। ਤਾਂ ਅਸੀਂ ਉਹਨਾਂ ਨੂੰ ਇਹ ਦੱਸਿਆ ਕਿ ਅੱਜ ਕੱਲ੍ਹ ਇਸ ਤਰ੍ਹਾਂ ਨਹੀਂ ਹੁੰਦਾ ਕਿ ਜੇ ਤੁਸੀਂ ਕਿਸੇ ਦੇ ਨਾਂ ਤੇ ਤੁਸੀਂ ਕਾਰਡ ਬਣਾ ਰੱਖਿਆ ਤੇ ਪਰਿਵਾਰ ਦਾ ਮੁਖੀ ਜਾਂ ਇੱਕ ਭਾਈ, ਵੱਡਾ ਭਾਈ ਹੈ, ਉਹਦੇ ਨਾਂ ਤੇ ਬਣਾ ਰੱਖਿਆ, ਤੇ ਉਹਦੀ ਇਨਕਮ ਵੱਧ ਗਈ, ਉਹ ਨੌਕਰੀ ਕਰਨ ਲੱਗ ਗਿਆ ਜਾਂ ਕੋਈ ਬਿਜ਼ਨਸ ਹੋ ਗਿਆ, ਜਾਂ ਜੇ ਪਹਿਲਾਂ ਉਹ ਇਕੱਲੇ ਹੀ ਉਹਦੀ ਇਨਕਮ ਵੱਧ ਗਈ, ਉਹ ਬਾਕੀਆਂ ਨੂੰ ਛੱਡ ਕੇ ਸ਼ਹਿਰ ਚਲਾ ਗਿਆ, ਤਾਂ ਸਾਰੇ ਟੱਬਰ ਦਾ ਕੀ ਕਸੂਰ ਹੈ ਜੀ ਫਿਰ?
ਇਸ ਤੋਂ ਪਹਿਲਾਂ ਇਸੇ ਮੁੱਦੇ ਤੇ ਮੁੱਖ ਮੰਤਰੀ ਮਾਨ ਨੇ ਪੰਜਾਬੀਆਂ ਦੇ ਨਾਮ ਖੁੱਲ੍ਹੀ ਚਿੱਠੀ ਲਿਖੀ ਸੀ ਤੇ ਇਲਜ਼ਾਮ ਲਗਾਏ ਸਨ ਕਿ 55 ਲੱਖ ਪੰਜਾਬੀਆਂ ਦਾ ਮੁਫਤ ਰਾਸ਼ਨ ਬੰਦ ਕੀਤਾ ਜਾ ਰਿਹਾ ਹੈ, ਜੋ ਕਿ ਕਿਸੇ ਵੀ ਹਾਲਤ ਵਿੱਚ ਨਹੀਂ ਹੋਣ ਦਿੱਤਾ ਜਾਵੇਗਾ। ਜ਼ਿਕਰਯੋਗ ਹੈ ਕਿ ਕੇਂਦਰ ਸਰਕਾਰ ਨੇ ਸਾਰੀਆਂ ਸੂਬਾ ਸਰਕਾਰਾਂ ਨੂੰ ਨਿਰਦੇਸ਼ ਦਿੱਤਾ ਹੈ ਕਿ ਸਾਰੇ ਅਯੋਗ ਲਾਭਪਾਤਰੀਆਂ ਦੇ ਨਾਮ ਹਟਾਏ ਜਾਣ। ਇਸ ਪ੍ਰਕਿਰਿਆ ਦੇ ਲਈ ਸਰਕਾਰ ਨੇ ਕੇਂਦਰ ਤੋਂ 6 ਮਹੀਨੇ ਦਾ ਸਮਾਂ ਮੰਗਿਆ। ਚੰਡੀਗੜ੍ਹ ਤੋਂ ਨਪਿੰਦਰ ਸਿੰਘ ਬਰਾੜ, News18 Punjab.
ਦੇਖੋ, ਗੱਲ ਇਹ ਹੈ, ਪੰਜਾਬ ਸਰਕਾਰ ਅੱਧਾ ਸੱਚ ਅੱਧਾ ਝੂਠ ਬੋਲਦੀ ਹੈ। ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ ਸੂਬਾ ਸਰਕਾਰ ਕੋਲ ਅਖਤਿਆਰ ਹੈ, ਰਾਈਟਸ ਹੈ ਰਾਸ਼ਨ ਕਾਰਡ ਬਣਾਉਣ ਦੇ ਔਰ ਰਾਸ਼ਨ ਕਾਰਡ ਕੱਢਣ ਦੇ। ਕੇਂਦਰ ਸਰਕਾਰ ਨਾ ਤਾਂ ਰਾਸ਼ਨ ਕਾਰਡ ਬਣਾ ਸਕਦੀ ਹੈ, ਨਾ ਕੱਟ ਸਕਦੀ ਹੈ। ਜੇ ਬਣਾਉਣਾ ਹੈ ਤੇ ਸੂਬੇ ਨੇ ਬਣਾਉਣਾ ਹੈ, ਜੇ ਕੱਟਣਾ ਤਾਂ ਸੂਬੇ ਨੇ ਕੱਟਣਾ ਹੈ। ਔਰ ਜਿੰਨਿਆਂ ਨੂੰ ਇਹ ਰਾਸ਼ਨ ਕਾਰਡ ਬਣਾ ਦੇਣਗੇ, ਉਹਨਾਂ ਨੂੰ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ ਕੇਂਦਰ ਸਰਕਾਰ ਰਾਸ਼ਨ ਭੇਜੇਗੀ। ਸੁਪਰੀਮ ਕੋਰਟ ਦੇ ਆਦੇਸ਼ਾਂ ਤਹਿਤ ਜੋ ਹੈ ਘੱਟ ਤੋਂ ਘੱਟ ਇਹ 15 16 ਜਾਂ 20 22 ਵਾਰ ਜਿਹੜੀ ਐਕਸਟੈਂਸ਼ਨ ਲੈ ਚੁੱਕੇ ਲੋਕਾਂ ਚੈੱਕ ਕਰਨ ਦੀ। ਕੋਈ ਗੱਲ ਨਹੀਂ, ਚੈੱਕ ਕਰ ਲਓ। ਫਿਰ ਦੁਬਾਰਾ ਕਹਿੰਦੇ ਆ, ਲੋਕਾਂ ਨੂੰ ਬੇਵਕੂਫ ਨਾ ਭਰਮਾਓ ਨਾ। ਕੇਂਦਰ ਸਰਕਾਰ ਦਾ ਕੋਈ ਰੋਲ ਨਹੀਂ ਹੈ, ਸੁਪਰੀਮ ਕੋਰਟ ਦਾ ਆਦੇਸ਼ ਹੈ। ਪੰਜਾਬ ਸਰਕਾਰ ਦਾ ਵਕੀਲ ਉੱਥੇ ਹਾਜ਼ਰ ਹੁੰਦਾ ਹੈ ਔਰ ਬਾਰ-ਬਾਰ ਸਮਾਂ ਲੈਂਦਾ ਕਿ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ। ਸਾਡਾ ਕੋਈ ਰੋਲ ਨਹੀਂ ਹੈ ਵੈਰੀਫਾਈ ਕਰਨਾ, ਜ਼ਿਆਦਾ ਲੋਕ ਬਣਾਣੇ, ਘੱਟ ਬਣਾਣੇ, ਸੂਬਾ ਸਰਕਾਰ ਕੋਲ ਰਾਈਟ ਹੈ, ਕੇਂਦਰ ਸਰਕਾਰ ਕੋਲ ਇਹਦਾ ਕੋਈ ਰਾਈਟ ਨਹੀਂ ਹੈ।
ਤੇ ਹੁਣ ਜ਼ਿਕਰ GST ਦੀਆਂ ਨਵੀਆਂ ਦਰਾਂ ਦਾ, ਜਿਹੜੀਆਂ ਅੱਜ ਤੋਂ ਲਾਗੂ ਹੋ ਗਈਆਂ ਨੇ। ਸਿਰਫ ਦੋ ਸਲੈਬ ਰੱਖੀਆਂ ਗਈਆਂ ਨੇ, 5% ਤੇ 18%। ਪਹਿਲਾਂ ਇਹ ਚਾਰ ਸਲੈਬ ਸੀ, 5%, 12%, 18 ਤੇ 28, ਪਰ ਹੁਣ ਸਿਰਫ ਦੋ ਰੱਖੀਆਂ ਨੇ, 5 ਤੇ 18। GST ਦੀਆਂ 12% ਤੇ 28% ਵਾਲੀ ਸਲੈਬ ਖਤਮ ਕਰ ਦਿੱਤੀ ਗਈ। ਹੁਣ ਰੋਜ਼ਮਰਾ ਦਾ ਸਮਾਨ, ਖਾਣ ਪੀਣ ਦੀਆਂ ਚੀਜ਼ਾਂ, ਇਹ ਸਾਰੀਆਂ ਸਸਤੀਆਂ ਹੋਈਆਂ ਨੇ। ਔਰ GST ਨੂੰ ਲੈ ਕੇ ਮੁੱਖ ਮੰਤਰੀ ਮਾਨ ਨੇ ਕੇਂਦਰ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਖੁਦ ਹੀ GST ਵਧਾ ਦਿੰਦੇ ਨੇ, ਖੁਦ ਹੀ ਟੈਕਸ ਲਾ ਦਿੰਦੇ ਨੇ ਤੇ ਫਿਰ ਖੁਦ ਹੀ ਵਾਪਸ ਲੈ ਕੇ ਉਸ ਨੂੰ ਮਾਸਟਰ ਸਟ੍ਰੋਕ ਦੱਸਦੇ ਨੇ। ਉਹਨਾਂ ਕਿਹਾ ਕਿ ਹੁਣ ਆਪ ਹੀ GST ਹਟਾ ਕੇ ਇਸ ਨੂੰ ਮਾਸਟਰ ਸਟ੍ਰੋਕ ਕਿਹਾ ਜਾਂਦਾ ਹੈ। ਆਪ ਹੀ ਪਹਿਲਾਂ ਵਧਾਈਆਂ ਸੀ, ਆਪ ਹੀ ਘਟਾ ਦਿੰਦੇ ਨੇ।
GST ਲੈ ਕੇ ਕੌਣ ਆਇਆ ਸੀਗਾ? ਆਪ ਹੀ ਲਿਆਉਂਦੇ ਨੇ, ਉੱਦੇ ਕਹਿੰਦੇ ਨੇ ਮਾਸਟਰ ਕਾਰਡ ਹੈ, ਠੀਕ ਹੈ ਨਾ? ਆਪ ਹੀ ਵਿੱਚੋਂ ਘੱਟ ਦਿੰਦੇ, ਕਹਿੰਦੇ ਇਹ ਵੀ ਮਾਸਟਰ ਕਾਰਡ ਹੈ, ਮਾਸਟਰ ਸਟ੍ਰੋਕ ਹੈ, ਹਨਾ? ਤੋ ਮਾਸਟਰ ਸਟ੍ਰੋਕ ਚਲਾਈ ਜਾਂਦੇ ਨੇ, ਆਪ ਹੀ ਵਧਾ ਦਿੰਦੇ ਨੇ, ਆਪ ਹੀ ਘਟਾ ਦਿੰਦੇ ਨੇ।
ਤੇ ਫਿਰ ਜੀਐਸਟੀ ਲੈਂਦੀ ਕਿਉਂ ਸੀ? ਜਿਹਦਾ ਮਤਲਬ ਉਹਦੇ ਕਿਉਂ ਨਹੀਂ ਦੱਸਿਆ ਕਿ ਮਹਿੰਗਾਈ ਵਧੂਗੀ ਇਹਦੇ ਨਾਲ? ਸੋ ਇਹ ਤਾਂ ਆਪ ਹੀ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ, ਉਹ ਆਪ ਹੀ ਉਸ ਸਕੀਮ ਨੂੰ ਵਾਪਸ ਲੈ ਕੇ ਕਹਿੰਦੇ ਨੇ ਅੱਜ ਇਹ ਕਰਨ ਨਾਲ ਕਮਾਲ ਹੋ ਗਈ। ਸੋ ਜੀਐਸਟੀ ਦੇ ਪੈਸੇ ਤਾਂ ਦੇ ਦੇਣ, ਰਾਜਾਂ ਦੇ ਜਿਹੜੇ ਹੱਕ ਨੇ ਉਹ ਤਾਂ ਬਣਦੇ ਨੇ, ਉਹ ਤਾਂ ਦੇ ਦੇਣ ਪਹਿਲਾਂ।
ਮਾਨ ਸਾਹਿਬ, ਮੈਨੂੰ ਲੱਗਦਾ ਹੈ ਕਿ ਇਸ ਦੀਵਾਲੀ ਦੇ ਉੱਪਰ ਜਿਹੜੇ ਪੰਜਾਬੀਆਂ ਨੂੰ ਖੁਸ਼ੀਆਂ ਮਿਲਣਗੀਆਂ, ਜਿਹੜੇ ਪੰਜਾਬੀਆਂ ਨੂੰ ਖਰੀਦ 'ਚ ਰਾਹਤ ਮਿਲੇਗੀ, ਉਸ ਤੋਂ ਤੁਸੀਂ ਖੁਸ਼ ਨਹੀਂ ਹੈ। ਸਾਡੇ ਹੜ੍ਹਾਂ ਦੇ ਮਾਰ ਹੇਠ ਆਏ ਜਿਹੜੇ ਸਾਡੇ ਕਿਸਾਨ ਵੀਰ ਨੇ, ਜੇ ਉਹਨਾਂ ਦਾ ਟਰੈਕਟਰ ਖਤਮ ਹੋ ਗਏ ਹੈ, ਇੰਸ਼ੋਰੈਂਸ ਦੇ ਅਮਾਉਂਟ ਲੈਣ ਤੋਂ ਬਾਅਦ ਟਰੈਕਟਰ ਲੈਣ ਖਰੀਦਣ ਜਾਣਗੇ, ਲੱਖ ਲੱਖ 1.25 ਲੱਖ ਰੁਪਏ ਟਰੈਕਟਰ ਸਸਤਾ ਮਿਲੇਗਾ। ਲੱਗਦਾ ਤੁਹਾਨੂੰ ਉਹਦੀ ਖੁਸ਼ੀ ਨਹੀਂ ਹੈ। ਤੁਹਾਨੂੰ ਇਹਦੀ ਖੁਸ਼ੀ ਨਹੀਂ ਹੈ ਕਿ ਪੰਜਾਬ ਦਾ ਜਿਹੜਾ ਮਿਡਲ ਕਲਾਸ ਮੱਧ ਵਰਗ ਹੈ, ਉਹ ਟੀਵੀ ਖਰੀਦੇਗਾ ਸਸਤਾ ਮਿਲੇਗਾ, ਮੋਬਾਈਲ ਖਰੀਦੇਗਾ ਸਸਤਾ ਮਿਲੇਗਾ। ਹੋਰ ਕਿੰਨੀਆਂ ਚੀਜ਼ਾਂ ਨੇ, 250-300 ਚੀਜ਼ਾਂ ਨੇ ਜਿਹੜੀਆਂ ਦੀਵਾਲੀ ਜਾਂ ਰੋਜ਼ਮਰਰਾ ਦੀ ਹੈਗੀ, ਜਿਹੜਾ ਬੰਦਾ ਦੀਵਾਲੀ ਤੇ ਖਰੀਦਦਾ ਉਹ ਸਸਤੀ ਮਿਲਣਗੀਆਂ। ਤੁਹਾਡੇ ਤੋਂ ਪੰਜਾਬੀਆਂ ਨੂੰ ਜਿਹੜਾ ਸਸਤਾ ਸਮਾਨ ਮਿਲੇਗਾ ਉਹਦੀ ਖੁਸ਼ੀ ਸਹਿ ਨਹੀਂ ਹੋ ਰਹੀ, ਇਸ ਕਰਕੇ ਟਿਕਟ ਆਪਣੀ ਕਰ ਰਹੇ।
ਤੇ ਉਧਰ ਪਠਾਨਕੋਟ ਦੇ ਵਿੱਚ ਜੀਐਸਟੀ ਘਟਣ ਨਾਲ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਜਿੱਥੇ ਆਮ ਲੋਕਾਂ ਨੂੰ ਰਾਹਤ ਮਿਲੀ ਹੈ, ਉੱਥੇ ਹੀ ਕੀਮਤਾਂ ਘਟਣ ਨਾਲ ਬੈਂਕ ਦੇ ਕੰਮਾਂ ਦੇ ਵਿੱਚ ਇਜ਼ਾਫਾ ਹੋਇਆ ਹੈ। News18 ਵੱਲੋਂ ਬੈਂਕ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਗਈ, ਕੀ ਕੁਝ ਕਿਹਾ ਉਹਨਾਂ ਨੇ, ਸੁਣਦੇ ਹਾਂ।
ਅੱਜ ਤੋਂ ਜੀਐਸਟੀ ਘਟਣ ਤੋਂ ਬਾਅਦ ਮੋਟਰ ਵਹੀਕਲ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਗਿਰਾਵਟ ਆਈ ਹੈ। ਪਿੱਛੇ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਇੱਕ ਏਜੰਸੀ ਦੇ ਬਾਹਰ ਖੜੇ ਹਾਂ, ਜਿੱਥੇ ਕਿ ਅੱਜ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਗੱਡੀਆਂ ਲੈਣ ਦੇ ਲਈ ਪਹੁੰਚ ਰਹੇ ਨੇ। ਸੋ ਲਿਹਾਜ਼ਾ ਕਹਿ ਸਕਦੇ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਮੰਦੀ ਦੀ ਮਾਰ ਝੇਲ ਰਹੇ ਜਿਹੜੇ ਏਜੰਸੀ ਹੋਲਡਰ ਸੀਗੇ, ਉਹਨਾਂ ਨੂੰ ਹੁਣ ਕੁਝ ਰਾਹਤ ਜਿਹੜੀ ਹੈ ਉਹ ਮਿਲਦੀ ਹੋਈ ਦਿਸ ਰਹੀ ਆ ਤੇ ਲੋਕ ਜਿਹੜੇ ਨੇ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ। ਸਾਰਿਆਂ ਨਾਲੋਂ ਪਹਿਲਾਂ ਅਸੀਂ ਇੱਥੇ ਗੱਲ ਕਰਾਂਗੇ ਬੈਂਕ EMPLOYEES ਨੇ ਜਿਹੜੇ, ਉਹਨਾਂ ਦੇ ਨਾਲ। ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਵਿਕਰਮ।
ਕਿਹੜੇ ਬੈਂਕ ਤੋਂ?
ਇਹ ਚੋਲਾ ਮੰਡਲਮ ਦਾ।
ਜਿਸ ਤਰ੍ਹਾਂ ਕਿ ਅਨਾਉਂਸ ਹੋਇਆ ਸੀਗਾ ਜੀਐਸਟੀ ਬਾਰੇ, ਉਹਦੇ ਬਾਅਦ ਕੋਈ ਮੰਦੀ ਦੇਖਣ ਨੂੰ ਮਿਲੀ ਤੇ ਅੱਜ ਦੇ ਕੀ ਹਾਲਾਤ?
ਜਦੋਂ GST ਜਿਹੜਾ ਹੁਣ ਦਰਾਂ ਜਿਹੜੀਆਂ ਕਟੌਤੀ ਕੀਤੀ ਗਈ ਹੈ, ਉਹ 'ਚ ਬੈਨੀਫਿਟ ਇਹ ਮਿਲਿਆ ਹੈਗਾ ਕਿ ਗੱਡੀ ਦਾ ਜੋ ਪ੍ਰਾਈਜ਼ ਆ ਉਹ 7-8 ਹਜ਼ਾਰ ਰੁਪਇਆ ਪਰ ਗੱਡੀ ਪਿੱਛੇ ਡਿਸਕਾਊਂਟ ਮਿਲ ਰਿਹਾ। ਜਦੋਂ ਪਹਿਲੇ ਲੱਖ ਦੀ ਗੱਡੀ ਹੁੰਦੀ, ਉਹ 92-93 ਹਜ਼ਾਰ ਦੀ ਡਿਸਕਾਊਂਟ ਮਿਲ ਰਹੀ ਹੈ। ਉਸ ਨਾਲ ਬੈਂਕ ਵਾਲਿਆਂ ਨੂੰ ਵੀ ਫਾਇਦਾ ਹੋ ਜਾਂਦਾ ਕਿ ਜਿਹਦੀ ਡਾਊਨ ਪੇਮੈਂਟ ਘੱਟ ਹੁੰਦੀ ਹੈ, ਉਹਨਾਂ ਨੂੰ ਆਪਾਂ ਆਸਾਨੀ ਨਾਲ ਦੇ ਸਕਦੇ ਹਾਂ। ਇਹ ਬਜਟ ਦੇ ਵਿੱਚ ਵੀ ਆ ਜਾਂਦੇ ਆ, ਕਹਿੰਦੇ ਰੇਟ ਆਫ ਇੰਟਰਸਟ ਵੀ ਘੱਟ ਹੈਗਾ। ਹੁਣ ਨਰਾਤਿਆਂ ਕਰਕੇ GST ਘਟਣ ਨਾਲ ਕਸਟਮਰ ਦਾ ਵਾਧਾ ਬਹੁਤ ਜ਼ਿਆਦਾ ਹੋ ਗਿਆ। ਸਾਡੇ ਕੋਲ ਬੁਕਿੰਗਾਂ ਬਹੁਤ ਹੋ ਗਈਆਂ ਨੇ, ਇਸ ਕਰਕੇ ਅੱਜ ਇਸ ਦਾ ਬੈਨੀਫਿਟ ਹੋ ਰਿਹਾ ਕਸਟਮਰਾਂ ਨੂੰ ਵੱਧ ਤੋਂ ਵੱਧ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ GST ਦੀ ਰੇਸ਼ੋ ਘਟਾਉਣ ਦੇ ਨਾਲ ਆਮ ਲੋਕਾਂ ਦੇ ਜਨਜੀਵਨ ਦੇ ਉੱਤੇ ਕਾਫੀ ਅਸਰ ਪਿਆ ਹੋਇਆ। ਮੈਂ ਇਸ ਲਈ ਮੌਜੂਦ ਹੈਗਾ ਮੈਂ ਲੁਧਿਆਣਾ ਦੇ ਹੋਨ ਹੋਟਲ ਦੇ ਵਿੱਚ, ਜਿੱਥੇ ਕਿ ਕਿਹਾ ਜਿਹੜਾ ਹੋਟਲ ਇੰਡਸਟਰੀ ਹੈਗੀ ਹੈ, ਉਸ ਦੇ ਟੈਰਿਫ ਪਲਾਨ ਦੇ ਵਿੱਚ ਕਿੰਨਾ ਕੁ ਫਰਕ ਪਿਆ ਹੋਇਆ, ਇਸ ਨੂੰ ਜਾਣਨ ਵਾਸਤੇ ਅਸੀਂ ਇੱਥੇ ਮੌਜੂਦ ਹੈਗੇ ਹਾਂ। ਔਰ ਮੈਂ ਕਿਉਂਕਿ ਹੋਟਲ ਇੰਡਸਟਰੀ ਇੱਕ ਐਸੀ ਇੰਡਸਟਰੀ ਹੈ ਕਿਉਂਕਿ ਜਿੱਥੇ ਆਮ ਲੋਕ ਹਮੇਸ਼ਾ ਆ ਕੇ ਠਹਿਰਦਾ ਵਾ। ਇਸ ਦੇ ਓਨਰ ਜਿਹੜੇ ਹੈਗੇ ਨੇ, ਮਾਲਕ ਹੈਗੇ ਨੇ, ਉਹ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲ ਕਰ ਲੈਂਦੇ। ਸਰ, ਤੁਹਾਡਾ ਕੀ ਨਾਮ ਹੈ ਔਰ ਇਸ ਚੀਜ਼ ਨੂੰ ਜਿਹੜਾ GST ਘਟਾਇਆ ਗਿਆ, ਇਸ ਦੇ ਨਾਲ ਕਿੰਨਾ ਕੁ ਹੋਟਲ ਇੰਡਸਟਰੀ ਨੂੰ ਜਿਹੜੀ ਹੈ ਗਰੋਥ ਵੱਧ ਸਕਦੀ ਹੈ, ਇੰਡਸਟਰੀ ਦਾ ਜਿਹੜਾ ਪ੍ਰੋਫਿਟ ਹੈ ਉਹ ਵੱਧ ਸਕਦਾ ਹੈ?
देखो सर, ऐसे तो फ़ायदा तो हुआ, जो आम जनता है, जो पब्लिक है, जो रूम में स्टे करते थे, पहले हम लोग 12% जीएसटी लेते थे, अब तो 5% जीएसटी हो गया, तो पब्लिक को तो फ़ायदा मिला ही है। बाकी जो आप डेली जो ग्रॉसरी वगैरह जो भी चीज़ है, सब में फ़ायदा हुआ है, पर होटल इंडस्ट्री कोई फ़ायदा नहीं हुआ इसमें। इसमें हमारा तो कोई, देखो, हमें टैक्स लेते थे और सर पे करते थे, तो वही हो ना, टैक्स जब टैक्स आता था हाथ में, वही टैक्स दोबारा पे कर देते थे, तो फायदा कुछ नहीं हुआ।
नहीं सर, इसमें कहीं ना कहीं जो गेस्ट आते थे उनकी क्वांटिटी तो बढ़ेगी ना सर, वो ज्यादातर लोग आएंगे, ज्यादा आएंगे, ज्यादा ठहरेंगे, तो इससे तो आप ही को प्रॉफिट होगा ना।
ना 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 सर, जो कॉर्पोरेट सेक्टर उन्होंने आना ही आना सर, चाहे टैक्स 12% हो जाए चाहे 5% हो जाए सर, कॉर्पोरेट सेक्टर ने आना ही आना है, चाहे टैक्स 12% हो जाए चाहे 5% हो जाए, उसमें कोई फर्क नहीं पड़ेगा सर, ठीक है ना। यही चल रहा है सर, बाकी ठीक है।
ਤੇ ਉਧਰ GST slab ਘਟਣ ਦਾ ਅਸਰ ਹੋਟਲ ਇੰਡਸਟਰੀ ਤੇ ਵੀ ਪਿਆ ਹੈ। ਹੁਣ ਹੋਟਲ 'ਚ ਰਹਿਣਾ ਸਸਤਾ ਹੋ ਗਿਆ ਹੈ। GST council ਨੇ ਪਹਿਲਾਂ ਹੋਟਲ ਦੇ ਕਮਰਿਆਂ ਤੇ ਵੀ ਜਿਹੜਾ ਹੈ ਉਹ ਅਲੱਗ ਤੋਂ GST ਲਾਈ ਹੋਈ ਸੀ, ਪਰ ਹੁਣ ਉਸ ਦੇ ਵਿੱਚ ਕਾਫੀ ਘਟ ਗਿਆ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਮੁੱਖ ਮੰਤਰੀ ਮਾਨ ਨੇ ਕੈਪਟਨ ਪਰਿਵਾਰ ਤੇ ਮੁੜ ਤਿੱਖੇ ਨਿਸ਼ਾਨੇ ਸਾਧੇ ਨੇ। ਸੀਐਮ ਨੇ ਕਿਹਾ ਕਿ ਜਿਸ ਦੀ ਸਰਕਾਰ ਕੈਪਟਨ ਪਰਿਵਾਰ ਉਸੇ ਦੇ ਨਾਲ ਹੁੰਦਾ ਹੈ। ਪਹਿਲਾਂ ਅਕਾਲੀ, ਫਿਰ ਕਾਂਗਰਸੀ ਤੇ ਹੁਣ ਉਹ ਬੀਜੇਪੀ ਦੇ ਨਾਲ ਨੇ। ਸੀਐਮ ਨੇ ਕਿਹਾ ਕਿ ਅਕਾਲੀਆਂ ਦੀ ਸਰਕਾਰ ਵੇਲੇ ਉਹ ਅਕਾਲੀਆਂ ਦੇ ਨਾਲ ਸਨ, ਕਾਂਗਰਸ ਦੀ ਸਰਕਾਰ ਵੇਲੇ ਕਾਂਗਰਸੀ ਹੋ ਗਏ ਤੇ ਹੁਣ ਬੀਜੇਪੀ ਦੀ ਸਰਕਾਰ ਹੈ ਤਾਂ ਉਹ ਬੀਜੇਪੀ ਦੇ ਨਾਲ ਆ ਗਏ। ਹੋਰ ਵੀ ਕਈ ਗੱਲਾਂ ਸੀਐਮ ਵੱਲੋਂ ਕੀਤੀਆਂ ਗਈਆਂ। ਉਹਨਾਂ ਕਿਹਾ ਕਿ ਠੀਕਰੀਵਾਲਾ ਦੀ ਫਾਂਸੀ ਤੇ ਵੀ ਇਹਨਾਂ ਦੇ ਪੁਰਖਿਆਂ ਦੇ ਦਸਤਖਤ ਸੀ। ਇਸ ਤੋਂ ਪਹਿਲਾਂ ਸੀਐਮ ਨੇ News18 ਨਾਲ ਗੱਲਬਾਤ ਕਰਦਿਆਂ ਕੈਪਟਨ ਅਮਰਿੰਦਰ ਦੇ ਵਡੇਰਿਆਂ ਨੂੰ ਹਾਈਵੇ ਰੋਬਰਸ ਤੱਕ ਕਿਹਾ ਸੀ।
कैप्टन साहब का हाईवे रॉबर थे जो उनके परदादा थे। ये शेरशाह सूरी मारन NH1 जो है, वहां पे अहमद शाह अब्दाली जब लूट के जाता था दिल्ली को, तो जो सिंहों के जत्थे थे वो पीछे जो फौज रह जाती थी, थोड़ा कमजोर घोड़े थक जाते थे, उनको लूट लेते, लूट के जनता में बांट देते थे। 3-4 बार हुआ। अब्दाली ने कहा यार मेरे काफिले को कौन लूट लेता है, तो <laughs> इनके दादाजी ने बताया था कि ये लूट लेते हैं, उसने सबको मार दिया और उसके बदले पटियाला का राज मिला, उसके बदले मिला पटियाला रियासत। अभी भी।
ਆਂਦੇ ਆਂਦੇ ਮੈਨੂੰ News18 ਦਾ ਇਹ ਜਿਹੜਾ ਸੀਗਾ, ਉਹ ਆਇਆ ਹੈਗਾ। ਮੈਂ ਦੇਖੋ ਬਹੁਤ ਕੁਝ ਕਹਿ ਸਕਦੀ ਹਾਂ, ਪਰ ਇਹ ਮਾਇਨੇ ਨਹੀਂ ਰੱਖਦਾ ਕਿ ਇੱਕ ਗੈਰ ਜ਼ਿੰਮੇਵਾਰੀ ਸਟੇਟਮੈਂਟ ਕੋਈ ਦੇ ਔਰ ਉਸ ਦਾ ਅਸੀਂ ਤੂ ਤੂ ਮੈਂ ਮੈਂ ਦੇ ਵਿੱਚ ਜਵਾਬ ਦਈਏ। ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਇਹ ਜਿਹੜਾ ਘਰ ਹੈ, ਅਸੀਂ ਸਿਰ ਝੁਕਾ ਕੇ ਬਹੁਤ ਹੀ ਨਿਮਰਤਾ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਗੁਰੂ ਸਾਹਿਬ ਦਸਵੇਂ ਪਾਤਸ਼ਾਹ, ਛੇਵੇਂ ਪਾਤਸ਼ਾਹ ਨੇ ਇਸ ਘਰ ਨੂੰ ਵਰ ਦਿੱਤਾ, ਇਸ ਘਰ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਿਆ ਔਰ ਜਿੱਥੇ ਤੱਕ ਇਹ ਝੰਡਾ ਝੁਲਾ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਜੋ।
ਮੈਂ ਉਹਨੇ ਪਰਿਵਾਰ ਤੇ ਥੋੜੀ ਕਿਹਾ, ਉਹਨਾਂ ਇੱਕ ਅੱਧਾ ਰਾਜਾ ਵਿੱਚੋਂ ਚੰਗਾ ਵੀ ਨਿਕਲਿਆ ਹੁੰਦਾ, ਇੱਕ ਅੱਧੀ ਪੀੜ੍ਹੀ। ਮੈਂ ਤਾਂ ਉਹਨਾਂ ਤੇ ਕਿਹਾ ਜਿਹੜੇ ਹਾਈਵੇ ਤੇ ਲਾ ਕੇ ਲੁੱਟਦੇ ਹੁੰਦੇ ਸੀ। ਦੱਸ ਦੇਣਾ ਮੈਡਮ, ਮੈਂ ਕੋਈ ਦੱਸ ਦੇਣਾ, ਮੈਂ ਤੁਹਾਨੂੰ ਉਹਨੂੰ ਦਿਖਾ ਦੂੰਗਾ। ਮੈਂ ਕੋਈ ਉਹੀ ਹਵਾ 'ਚ ਥੋੜੀ ਛੱਡਿਆ ਵੀ ਹੈਗੇ ਸੀਗੇ, ਹੈਗੇ ਸੀ ਆਲਾ ਸਿੰਘ ਜੀ। ਤੇ ਉਹਨਾਂ ਨੇ ਆਪ ਨਹੀਂ ਲਿਆ ਸੀ ਰਾਜ, ਕਹਿੰਦੇ ਮੇਰੇ ਮੁੰਡੇ ਨੂੰ ਬਣਾ ਦੇ, ਮੇਰੀ ਉਮਰ ਹੋ ਗਈ। ਉੱਥੋਂ ਰਿਆਸਤ ਸ਼ੁਰੂ ਹੋਈ ਸੀ। ਤੇ ਫਿਰ ਜਿਹੜੇ ਸ਼ੀਸ਼ ਮਹਿਲ ਹੈ, ਸ਼ੀਸ਼ ਮਹਿਲ 'ਚ ਐਲਿਜ਼ਬੈਥ 1, ਐਲਿਜ਼ਬੈਥ 2, ਉਹਨਾਂ ਦੇ ਬੁੱਤ ਲੱਗੇ ਹੋਏ ਨੇ ਜੀ। ਉਹ ਕੌਣ ਸੀਗੇ ਜੀ ਫਿਰ? ਉਹਨਾਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਗਤ ਸਿੰਘ ਹੋਰੀ ਮਰੀ ਜਾਂਦੇ ਸੀ, ਉਹ ਉਹਨਾਂ ਕੋਲ ਡਿਨਰ ਕਰਦੇ, ਅੱਜ ਵੀ ਉਹਨਾਂ ਦੇ ਫੰਕਸ਼ਨ ਜਾਂਦੇ ਆ ਜੀ। ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਆਇਆ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਆ ਗਿਆ ਅਕਾਲੀਆਂ ਨਾਲ ਸੀ। ਅੱਜ ਕੱਲ੍ਹ ਭਾਜਪਾ ਦਾ ਰਾਜ ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਕਦੇ ਦੇਖੇ ਨਹੀਂ ਮੈਂ। ਇਹ ਸੇਵਾ ਸਿੰਘ ਠੀਕਰੀ ਵਾਲੇ ਦੀ ਜਿਹੜੀ ਫਾਂਸੀ ਸੀ, ਪਰਜਾ ਮੰਡਲ ਦੇ ਸ਼ਹੀਦ ਸੀ ਸਭ ਤੋਂ ਵੱਡੇ, ਉਹ ਫਾਂਸੀ ਦੇਣ ਤੇ ਸਾਈਨ ਇਹਨਾਂ ਦੇ ਪੁਰਖਿਆਂ ਦੇ ਹੋਏ ਹੋਏ ਨੇ ਵੀ ਹਾਂ ਫਾਂਸੀ ਇਹਨਾਂ ਨੇ ਆਪਦੀ ਜੇਲ੍ਹ 'ਚ ਦਿੱਤੀ ਸੀ ਆਪ ਹੀ ਸਾਈਨ ਕਰਕੇ। ਨਾਲੇ ਤਾਂ ਉਦੋਂ ਫਾਂਸੀ ਦੇਤੀ, ਨਾਲੇ ਹੁਣ 18 ਜਨਵਰੀ ਨੂੰ ਉਹਨਾਂ ਦੀ ਬਰਸੀ ਹੁੰਦੀ ਹੈ, ਨਾ ਠੀਕਰੀ ਵਾਲੇ ਜਾ ਕੇ ਉੱਥੇ ਸ਼ਰਧਾਂਜਲੀ ਦੇਣ ਚਲੇ ਜਾਂਦੇ ਨੇ।
ਤੇ ਖਬਰ ਨਾਭਾ ਤੋਂ। ਨਾਭਾ 'ਚ ਮਾਹੌਲ ਉਸ ਵੇਲੇ ਤਣਾਅਪੂਰਨ ਹੋ ਗਿਆ ਜਦੋਂ ਧਰਨੇ ਤੇ ਬੈਠੇ ਕਿਸਾਨਾਂ ਨੇ ਮਹਿਲਾ ਡੀਐਸਪੀ ਦੀ ਗੱਡੀ ਦਾ ਘਿਰਾਓ ਕੀਤਾ। ਡੀਐਸਪੀ ਨੇ ਪ੍ਰਦਰਸ਼ਨਕਾਰੀਆਂ ਤੇ ਬਦਤਮੀਜ਼ੀ ਕਰਨ ਦੇ ਇਲਜ਼ਾਮ ਲਾਏ। ਉੱਥੇ ਹੀ ਕਿਸਾਨਾਂ ਨੇ ਇਹਨਾਂ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ। ਪੂਰੀ ਰਿਪੋਰਟ ਦਿਖਾਉਣੇ ਹੈ ਕਿ ਉਸ ਮੌਕੇ ਤੇ ਕੀ ਕੁਝ ਹੋਇਆ ਸੀ ਔਰ ਕਿਵੇਂ ਇਲਜ਼ਾਮ ਤਰਾਸ਼ੀਆਂ ਦਾ ਦੌਰ ਚੱਲਿਆ।
ਇਹ ਤਸਵੀਰਾਂ ਨਾਭਾ ਦੇ ਡੀਐਸਪੀ ਦਫ਼ਤਰ ਦੇ ਬਾਹਰ ਦੀਆਂ ਨੇ, ਜਿੱਥੇ ਕਿਸਾਨ ਜਥੇਬੰਦੀਆਂ ਤੇ ਡੀਐਸਪੀ ਮਨਪ੍ਰੀਤ ਕੌਰ ਦੇ ਵਿਚਾਲੇ ਤਿੱਖੀ ਤਕਰਾਰ ਹੋਈ। ਕਿਸਾਨ ਪੁਲਿਸ ਦੀ ਗੱਡੀ ਅੱਗੇ ਲਿਟ ਗਏ। ਡੀਐਸਪੀ ਮਨਪ੍ਰੀਤ ਕੌਰ ਨੇ ਕਿਸਾਨਾਂ ਨੂੰ ਰਾਹ ਛੱਡਣ ਦੇ ਲਈ ਕਿਹਾ, ਪਰ ਕਿਸਾਨ ਨਹੀਂ ਮੰਨੇ। ਗੱਲਬਾਤ ਤੋਂ ਬਾਅਦ ਬਹਿਸ ਸ਼ੁਰੂ ਹੋਈ ਤੇ ਅਖੀਰ ਧੱਕਾ ਮੁੱਕੀ ਤੱਕ ਪਹੁੰਚ ਗਈ।
ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ ਰਹੇ ਆ।
ਕਾਰਵਾਈ ਕੀਤੀ ਜਾ ਰਹੀ ਹੈ ਮੈਡਮ ਕੋਈ?
ਸਾਰਿਆਂ ਤੇ ਹੋਊਗੀ ਜੀ ਕਾਰਵਾਈ।
ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ 'ਚ ਕਿਸਾਨਾਂ ਤੇ ਚਾੜ੍ਹੀ ਆ। ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ ਪੱਗਾਂ ਲਾਹਤੀਆਂ, ਜਾਣੀ ਬਾਲ ਬਾਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਮਨਦੀਪ ਕੌਰ।
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ ਕਿਸਾਨਾਂ ਨੂੰ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ।
News18 ਦੇ ਨਾਲ ਗੱਲਬਾਤ ਦੇ ਦੌਰਾਨ ਡੀਐਸਪੀ ਮਨਦੀਪ ਕੌਰ ਨੇ ਕਿਸਾਨਾਂ ਦੇ ਵਰਦੀ ਨੂੰ ਹੱਥ ਪਾਉਣ ਦੇ ਇਲਜ਼ਾਮ ਲਾਏ ਅਤੇ ਪਛਾਣ ਕਰਕੇ ਬਾਈ ਨੇਮ ਪਰਚਾ ਦਰਜ ਕਰਨ ਦੀ ਗੱਲ ਕਹੀ।
ਮੈਂ ਇਹਨਾਂ ਨਾਲ ਗੱਲ ਕਰਨ ਆਈ ਸੀ, ਤੁਸੀਂ ਮੇਰੇ ਭਰਾਵਾਂ ਵਰਗੇ ਹੋ, ਸਾਈਡ ਤੇ ਹੋ ਜਾਓ, ਮੇਰੀ ਗੱਡੀ ਲੰਘ ਲੈਣ ਦਿਓ। ਤੁਸੀਂ ਕੰਮ ਕੋਈ ਰਸਤਾ ਨਹੀਂ ਹੈਗਾ, ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈਣ ਦਿਓ, ਮੈਂ ਕੋਈ ਜ਼ਰੂਰੀ ਕੰਮ ਤੇ ਜਾਣਾ। ਗੱਡੀ ਦੇ ਅੱਗੇ ਲੰਮੇ ਪੈ ਗਏ ਆ, ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ।
ਦਰਅਸਲ ਕਿਸਾਨ ਸ਼ੰਭੂ ਬਾਰਡਰ ਤੋਂ ਅੰਦੋਲਨ ਦੇ ਦੌਰਾਨ ਚੋਰੀ ਹੋਈਆਂ ਟਰਾਲੀਆਂ ਦੇ ਮਾਮਲੇ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ। ਟਰਾਲੀਆਂ ਚੋਰੀ ਕਰਨ ਦੇ ਇਲਜ਼ਾਮ ਨਗਰ ਕੌਂਸਲ ਦੀ ਸਾਬਕਾ ਪ੍ਰਧਾਨ ਦੇ ਪਤੀ ਪੰਕਜ ਪੱਪੂ ਤੇ ਲੱਗੇ ਨੇ। ਹਾਲਾਂਕਿ ਪੱਪੂ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲ ਚੁੱਕੀ ਹੈ, ਪਰ ਕਿਸਾਨ ਜਥੇਬੰਦੀਆਂ ਪੱਪੂ ਨੂੰ ਗ੍ਰਿਫਤਾਰ ਕਰਨ ਅਤੇ ਉਸ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੀਆਂ ਨੇ। ਨਾਭਾ ਤੋਂ ਭੁਪਿੰਦਰ ਸਿੰਘ, News18।